ਸੱਜਣੋ, ਪਹੁੰਚੇ ਆ ਬਾਈ ਅਰਸ਼ ਦੇ ਕੋਲ। ਬਾਈ ਅਰਸ਼, ਕੀ ਹਾਲ ਏ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ, ਠੀਕ ਠਾਕ ਜੇ?
ਹਾਂ, ਪਿੰਡ ਰਾਜੋਕੇ ਅਰਸ਼ ਦਾ ਤੇ ਵੀਡੀਓ ਦੇ ਵਿੱਚ ਨੀਲੀ ਰਾਵੀ ਦਾ ਪਹਿਲੇ ਨੰਬਰ ਤੇ ਤੋਹਫਾ ਸੱਜਣੋ ਤੁਹਾਨੂੰ ਦੇਤਾ, ਦੋ ਦੰਦ ਕੱਟੀ। ਆ ਮੱਝ ਸੱਜਣੋ ਤਿਆਰੀ ਤੇ ਅੱਠ ਦਿਨ ਦਾ ਸਮਾਂ ਬਾਕੀ ਰਹਿ ਗਿਆ। ਚੰਗੀਆਂ ਢਿੱਲਾਂ ਢੱਲਾਂ ਲਾਈ ਫਿਰਦੀ ਆ, ਸਾਰੀ ਬਣ ਤਣ ਕੇ ਕਰਮਾਂ ਵਾਲੀ ਫੇਰ ਹੀ ਸੂਊਗੀ, ਚੰਗਾ ਦੁੱਧ ਪਾਇਆ ਆ। ਆ ਜਿਹੜੀ ਮੈਂ ਤੜਕੇ ਦੀ ਸੂਈ ਹੋਈ, ਵੇਖ ਸਕਦੇ ਕੀ ਜਗਾੜ ਲਾਈ ਫਿਰਦੀ ਤੇ ਬੱਚਾ ਬੂਰਾ ਜਿਹੜਾ ਕੱਟਾ ਪਾਇਆ ਨੇ, ਮੇਲ ਕਾਫ ਸੱਜਣੋ। ਕੀਮਤ ਬੜੀ ਜਾਇਜ਼ ਕਰਵਾਤੀ, ਧਾਰਾਂ ਧੂਰਾਂ ਫੁੱਲ ਵੀਡੀਓ ਚ ਮਰਵਾ ਕੇ ਵਿਖਾਤੀਆਂ, ਖਰੀਦਦਾਰੀ ਤੁਸੀਂ ਜ਼ਰੂਰ ਕਰਿਓ। ਆ ਨਾ ਤੋਹਫਾ ਆ, ਅਰਸ਼ ਬਹਿ ਕੇ ਵਿਖਾ ਦੇ। ਤਿੰਨ ਚਾਰ ਨਾ ਸੱਜਣੋਂ ਦੇ ਥੱਲੇ ਬਹਿ ਗਏ ਆ, ਜਦੋਂ ਬਹਿ ਗਏ ਉਦੋਂ ਹੀ ਧਾਰਾਂ ਮਾਰ ਲਈਦੀਆਂ।
ਜਦੋਂ ਮਰਜ਼ੀ ਚੋਲੋ ਬੱਚਾ ਛੱਡ, ਬੱਚੇ ਦੀ ਵੀ ਨਹੀਂ ਲੋੜ ਸੰਧੂ ਸਾਹਿਬ।
ਵਾਕਈ ਤੇ ਹਾਂ
ਅੱਜ ਸਵੇਰੇ ਸੂਈ ਜੇ, ਭਾਵੇਂ ਬੱਚੇ ਤੋਂ ਬਗੈਰ ਚੋਈ ਜਾਓ।
ਸਤਾਈ ਹਜ਼ਾਰ ਦੀ। ਤੇ ਆ ਸੱਜਣੋ ਗੱਭਣਿਆਂ ਨੂੰ ਲਾ ਦੇ ਮੇਰਾ ਵੀਰ, ਦਸਾਂ ਦਿਨਾਂ ਦੀ, ਅੱਠਾਂ ਦੀ ਕੱਚੀ ਆ, ਦੂਜਾ ਸੂਆ। shortvideo ਵੇਖਣ ਲਈ ਧੰਨਵਾਦ।